ਇਕਵੰਜਾ ਜ਼ੀਰੋ ਪੰਜ ਲੱਭਿਆ, ਇਕਵੰਜਾ ਜ਼ੀਰੋ ਪੰਜ ਦਿਖਾ ਦੇ ਧਰਮੇ ਓਏ। ਫੋਰ ਵੀਲ ਡਰਾਈਵ ਦੇ ਵਿੱਚ ਲੱਭਿਆ। ਕੰਡੀਸ਼ਨ ਦਾ ਬਾਈ ਕਹਿੰਦਾ ਸਾਰਾ ਓਰੀਜਨਲ ਆ। ਟਾਇਰ ਬਾਈ ਨਾਲ ਦੇ ਨੇ ਨਾਲੇ?
ਨਾਲ ਦੇ ਟਾਇਰ ਨਹੀਂ ਆ, ਅੱਸੀ ਪੈਂਹਠ ਪਏ ਆ ਨਾਲ ਦੇ ਟਾਇਰ।
ਅੱਸੀ ਪੈਸੇ ਟਾਇਰ ਨਾਲ ਦੇ ਨੇ। ਤੇ ਇਕਵੰਜਾ ਜ਼ੀਰੋ ਪੰਜ ਮਾਡਲ ਕਿੰਨਾ ਬਾਈ ਇਹ?
ਮਾਡਲ ਦੋ ਹਜ਼ਾਰ ਇੱਕੀ ਹੈ ਜੀ, ਬਾਈ ਦੀ ਕਾਪੀ ਹੈ।
ਅੱਛਾ।
ਹਾਂਜੀ।
ਤੇ ਇਹਦੇ ਉੱਪਰ ਹਜ਼ਾਰ ਘੰਟੇ ਚੱਲਿਆ।
ਹਜ਼ਾਰ ਘੰਟਾ ਚੱਲਿਆ ਜੀ ਓਰੀਜਨਲ। ਹਾਂਜੀ ਹਾਂਜੀ।
ਧਰਮੇ ਇਧਰ ਲਿੰਕਾਂ ਦਾ ਵੀ ਚੈੱਕ ਕਰਵਾ, ਪੈਰਦਾਨਾਂ ਦਾ ਵੀ ਚੈੱਕ ਕਰਵਾ। ਕੰਡੀਸ਼ਨ ਦਾ ਓਰੀਜਨਲ ਹੀ ਆ ਬਾਈ ਇਹ?
ਓਰੀਜਨਲ ਜੀ, ਓਰੀਜਨਲ।
ਸਾਰਾ ਓਰੀਜਨਲ ਆ, ਦੇਖ ਲੈ ਕੰਡੀਸ਼ਨ ਦਾ। ਤੇ ਬਾਈ ਇਹਦੀ ਡਿਮਾਂਡ ਕੀ ਰੱਖੀ ਹੈ, ਮੈਨੂੰ ਇਹ ਦੱਸੋ।
ਡਿਮਾਂਡ ਵੀਰ ਜੀ ਦੀ ਸਾਢੇ ਛੇ ਲੱਖ ਰੁਪਇਆ ਕਰਦੇ ਆ।
ਸਾਢੇ ਛੇ ਲੱਖ। ਇਹਦੇ ਉੱਪਰ ਲੋਨ ਵੀ ਹੋ ਸਕਦਾ ਹੈ ਨਾ?
ਹਾਂਜੀ, ਲੋਨ ਹੋ ਜੂਗਾ ਜੀ।
ਕਿੰਨੇ ਕੁ ਦਾ ਹੋ ਜਾਊਗਾ?
ਲੋਨ ਪੰਜ ਤੋਂ ਸਾਢੇ ਪੰਜ ਲੱਖ ਦਾ ਲੋਨ ਕਰਾ ਦਾਂਗੇ।
ਸਾਢੇ ਪੰਜ ਲੱਖ ਦਾ ਲੋਨ ਹੋ ਜੂ। ਸਾਢੇ ਛੇ ਲੱਖ ਬਾਈ ਨੇ ਮੰਗਿਆ। ਚੁੱਪ ਕਰਕੇ ਰੁਪਈਆ ਲੱਖ ਚੱਕ ਲਿਓ। ਲੱਖ ਦੇ ਵਿੱਚੋਂ ਨਾਲੇ ਤਾਂ ਜਿੰਨੇ ਕੁ ਤੁਸੀਂ ਰਿਸ਼ਤੇਦਾਰੀ 'ਚ ਡੱਬੇ ਵੰਡਣੇ, ਉਨੇ ਕੁ ਪੈਸੇ ਤਾਂ ਬਾਈ ਮਾਨਤਾਨ ਕਰ ਦੂ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਚਾਹੇ ਜਾਂਦੇ ਹੋਏ ਟੈਂਕੀ ਵੀ ਭਰਾ ਕੇ ਲੈ ਜਾਓ ਯਾਰ, ਉਹ ਵੀ ਇੰਨੇ ਬਚ ਜਾਣਗੇ ਪੈਸੇ ਤੁਹਾਨੂੰ।
ਵੱਧ ਜਾਣੇ ਆ।
ਨੰਬਰ ਸਕਰੀਨ ਤੇ ਆ। ਇਹ ਟਰੈਕਟਰ ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਖੜਾ ਹੈ। ਸ਼ੇਰਪੁਰ ਸੋਢੀਆਂ ਨਾ, ਜਦੋਂ ਧੂਰੀ ਤੋਂ ਆਪਾਂ ਬਾਗੜੀਆਂ ਨੂੰ ਜਾਂਦੇ ਆ, ਧੂਰੀ ਤੋਂ ਛੇ ਕਿਲੋਮੀਟਰ ਅੱਗੇ ਆ ਕੇ ਨਾ, ਤੇ ਮੇਨ ਰੋਡ ਤੇ ਲਿਖਿਆ ਹੋਇਆ ਹੈ ਨਾ, ਮੇਨ ਰੋਡ ਤੇ ਪਿੰਡ ਹੈ।
ਹਾਂਜੀ, ਮੇਨ ਰੋਡ ਤੇ।
ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਬਾਈ ਲਖਵੀਰ ਦੇ ਘਰੇ ਖੜਾ, ਨੰਬਰ ਕੈਪਸ਼ਨ 'ਚ ਹੈ, ਕਰੋ ਸੰਪਰਕ।